ਇਹ ਜਾਂਦੇ ਹੱਟਦੇ ਮੋਟਰ ਵਾਲੀ ਹੁੰਦਾ ਹਾਂ ਸਾਰੀ ਬੰਦ ਦੀ 24 ਪੈਨਲਾਂ ਚੋਂ 17 ਪੈਨਲ ਟੁੱਟ ਗਏ ਅੱਛਾ ਹਾਂ ਥੋੜਾ ਏਰੀਆ ਸੇਫਟਾਈ ਬਾਈ ਬੈਠਿਆ ਸਾਡਾ ਡਾਰਕ ਦੇ ਪਾਸਾ ਸਾਡੇ ਵਾਟਰ ਲੈਵਲ ਨਾ 30 32 ਫੁੱਟ ਤੇ ਆਹੋ ਆਹ ਆਪਣੇ ਆਹ ਨੂੰ ਚੱਕੀਏ ਜਿਹੜੇ ਬੰਦੇ ਕੋਲ ਮੋਟਰ ਆਣੀਆਂ ਜਾਂਦੇ ਟੋਕੇ ਜਾਂਦੇ ਆਂ ਘੰਟਾ ਇਹ ਤਾਂ ਤਾਂਬੇ ਦੀ ਤਾਰ ਚੋਰੀ ਹੋ ਜਾਂਦੀ ਐ 10 12 ਅਸੀਂ ਪਹਿਲਾਂ ਵੀ ਮੈਂ ਇਹ ਇਹਦੇ ਬਾਰੇ ਬੋਲਿਆ ਕਿਉਂਕਿ ਮੈਂ ਇਹਨਾਂ ਪਿੰਡਾਂ ਚ ਜਾ ਰਹੇ ਆ ਜਿਵੇਂ ਆਨੰਦਗੜ ਬਾਜਕ ਪੰਮੀਹਾ ਉੱਦਾ ਸਰਗਰਗਰ ਕਰਮਗੜ ਕਾਲਚਰਾਣੀ ਇਹ ਅਸੀਂ ਕਹਦੇ ਆ ਹੁਰਜ ਪਿੰਡਾ ਹੋਰਚ ਮਹਿਮਾ ਤੇ ਇੱਥੇ ਵੀ ਬਹੁਤ ਵੱਡਾ ਨੁਕਸਾਨ ਤੁਸੀਂ ਦੇਖ ਰਹੇ ਹੋ ਵੀ ਇੱਥੇ ਗੱਲੇਆ ਫਸਲਾ ਲਸਾਨ ਹੀ ਹੋਇਆ ਇੱਥੇ ਫਸਲਾ ਤਬਾਹੀ ਕਰਦੀ ਹੈ ਦਾਣੇ ਦੂਨੇ ਦਾ ਖਤਮ ਹੀ ਕਰਦੇ ਤੂੜੀ ਵੀ ਨਹੀਂ ਪੱਲੇ ਪੈਣੀ ਸੁੱਕ ਗਈਆਂ ਸਾਰੀਆਂ ਖਲਖੜੀਆਂ ਇੱਥੇ ਲੋਕਾਂ ਦਾ ਘਰਾਂ ਨੂੰ ਨੁਕਸਾਨ ਹੋਇਆ ਬਹੁਤ ਜ਼ਿਆਦਾ ਘਰਾਂ ਦੀਆਂ ਵਿੱਚ ਲੋਕਾਂ ਦੀਆਂ ਟੈਂਕੀਆਂ ਫਟ ਗਈਆਂ ਸਭ ਤੋਂ ਵੱਡਾ ਨੁਕਸਾਨ ਹੋਇਆ ਇਸ ਏਰੀਆ ਦੇ ਵਿੱਚ ਸੋਲਰ ਆ ਗਿਆ ਮੋਟਰਾਂ ਬਹੁਤ ਸੋਲਰ ਦੀਆਂ ਮੋਟਰਾਂ ਜਿੰਨੀਆਂ ਪਲੇਟਾਂ ਨੇ ਉਹ ਸਾਰੀਆਂ ਤਬਾਹ ਕਰਤੀਆਂ ਬਾਈ ਖੜਾ 3,60,000 ਰੁਪਏ ਨੇ ਲਾ ਕੇ ਕੋਲ ਬਚਾਰਾ ਪੱਲਿਓ ਸੋਲਰ ਆਪਣੀ ਸੋਲਰ ਵਾਲੀ ਮੋਟਰ ਲਵਾਈ ਸੀਗੀ ਉਹ ਸਾਰੀਆਂ ਪਲੇਟਾਂ ਉਤੋਂ ਖਤਮ ਕਰਤੀ ਬਣੇ ਬੰਦਾ ਕਿਵੇਂ ਬਹਾਲ ਹੋ ਜਾਊਗਾ ਯਾਰ ਆਹ ਕਿਲੇ ਦੀ ਮੀਨ ਆ ਜੀ ਆਪਦੇ ਖਰਚੇ ਦੇ ਫੋਟੋ ਆ ਗਏ 1.66 ਲੱਖ ਰੋਲ ਜੀ ਦੋ ਤਿੰਨ ਦੀ ਤਾਰਾਂ ਚੋਰੀ ਹੋਉਂਦੀ ਦੋ ਵਾਰ ਹੀ ਜਾ ਤਾਰਾਂ ਚੋਰੀ ਹੋਉਂਗਾ ਕੋਈ ਨਹੀਂ ਆਉਂਦਾ ਇੱਥੇ ਕੋਈ ਕਿਸੇ ਦੀ ਹੋਣੀ ਪੁੱਛ ਗਿਆ ਸੀ ਚੋਰ ਫੜਨੇ ਦੇ ਹੱਥ ਨੂੰ ਛੱਡ ਦਿੰਦੇ ਆ ਸੋ ਮਾਨ ਸਾਹਿਬ ਇਹ ਡਰਾਮੇ ਕਰਨੇ ਛੱਡ ਦੇ ਲੋਕਾਂ ਨੂੰ ਝੁੜਕਲੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਬੰਦ ਕਰ ਦੇ ਲੋਕਾਂ ਇਹ ਜਿਹੜਾ ਤੁਸੀਂ ਰੋਜ਼ ਕਿਸੇ ਨੂੰ ਕਹ ਉਹਨੂੰ ਉਹਨੂੰ ਕਹਤਾ ਉਹਨੂੰ ਆਹ ਕਹਤਾ ਮੇਰੀਆਂ ਅੱਖਾਂ ਚੱਖਾਪਾ ਐ ਕਰ ਔਰ ਕਰ ਇਹ ਧਰਮੇ ਛੱਡਵਾ ਲੋਕਾਂ ਦੀ ਬਾਹ ਫੜ ਯਾਰ ਇਹਨਾਂ ਲੋਕਾਂ ਨੇ ਤੁਹਾਨੂੰ 92 ਬੰਦੇ ਚ ਸਾਕੇ ਦਿੱਤੇ ਯਾਰ ਛੋਟਾ ਇੱਕ ਵੀ ਬੰਦਾ ਨਾ ਕੋਈ ਐਸਟਰੀਮ ਨਾ ਕੋਈ ਕਾਨੂੰਗੋ ਨਾ ਤਹਿਸੀਲਦਾਰ ਨਾ ਕੋਈ ਡੀਸੀ ਨਾ ਤੁਹਾਡਾ ਐਮਐਲਏ ਨਾ ਤੁਹਾਡਾ ਹਲਕਾ ਐਮਐਲਏ ਆਉਣੇ ਕੀ ਹੈ ਤੁਹਾਡਾ ਅਮਤਰਤਨ ਇੱਥੋਂ ਉਹ ਸਭ ਤੋਂ ਵੱਡਾ ਹੈਗਾ ਫਰਾਡ ਕੀਤਾ ਜਾਣ ਦਾ ਬੰਦਾ ਕੋਈ ਬੰਦਾ ਇੱਥੇ ਭਾਈ ਤੁਹਾਡਾ ਆਇਆ ਨਹੀਂ ਹਲਤਕ ਬੰਦਾ ਨਹੀਂ ਆਇਆ ਤੁਸੀਂ ਕਹਿੰਦੇ ਹੁੰਦੇ ਸੀਗੇ ਪਿਛਲੇ ਸਾਲ ਜਿਹੜੀ ਲੋਕਾਂ ਦੀ ਗੜੇਮਾਰੀ ਦਾ ਨੁਕਸਾਨ ਹੋਇਆ ਉਹਦਾ ਵੀ ਨੁਕਸਾਨ ਨਹੀਂ ਮਿਲਿਆ ਲੋਕਾਂ ਨੂੰ ਬਿਲਕੁਲ ਕੁਝ ਵੀ ਫਿਰ ਗਰਦੌਰੀਆਂ ਬਾਅਦ ਚੁੰਦੀਆਂ ਰਹਿਣੀਆਂ ਜੀ ਬਾਪ ਜੀ ਪਹਿਲਾਂ ਮਿਲਿਆ ਕਰਨਗੇ ਜੀ ਫਸਲਾ ਖੇਤ ਚ ਬਾਪ ਜੀ ਜੇਬ ਚ ਇਹ ਡਰਾਮੇ ਬਹੁਤ ਕੀਤੇ ਯਾਰ ਜਿੰਨਾ ਪੈਸਾ ਤੂੰ ਪਰਵਾਹ ਕਰ ਰਿਹਾ ਹੈ ਜਿੰਨਾ ਪੈਸਾ ਇਸ ਵੇਲੇ ਤੂੰ ਜਹਾਜਾਂ ਦੇ ਤੇਲ ਖੂਬਦਾ ਕੇਦਰੀਬਾ ਨੂੰ ਪਹਿਲਾ ਲੈਣ ਜਾਂਦਾ ਫਿਰ ਲੈ ਕੇ ਆਉਂਦਾ ਫਿਰ ਛੱਡ ਕੇ ਨਾਲ ਮੋੜ ਕੇ ਚਾਰ-ਚਾਰ ਜਿਹੜੇ ਲਾਉਣਾ ਕਦੇ ਲੈ ਕੇ ਕੇਦਰੀਬਾ ਨੂੰ ਦਿੱਲੀ ਚੜ ਗਿਆ ਕਦੇ ਹਮਾਚਲ ਕਦੇ ਗੁਰਾਤ ਵਾ ਗਿਆ ਹਰ ਬਾਨ ਪੇਨ ਤੇਲ ਫੂਕ ਰਿਹਾ ਇੱਕ ਜਹਾਜ ਦੇ ਵਿੱਚ ਪੰਜਾਬ ਦੇ ਪਜਾਨੇ ਚ ਕਈ ਅਰਬ ਰੁਪਿਆ ਦਾ ਤੂੰ ਓਡਾ ਦੇ ਫੋਟਮਾ ਸਤਿਹਾਰਾਂ ਤੇ ਚੈਨਾਂ ਨੂੰ ਖਰੀਦਣ ਤੇ ਲਾ ਰਿਹਾ ਵੱਡੀਆਂ ਵੱਡੀਆਂ ਰੈਲੀਆਂ ਕਰ ਰਿਹਾ ਕਈ-ਕਈ ਕਰੋੜ ਰੁਪਏ 55 55 66 ਕਰੋੜ ਦੀ ਰੈਲੀ ਪਈ ਤੇਰੀ ਮੌਣ ਵਾਲੀ ਇੱਕ ਰੈਲੀ ਵੋਲਟ ਪ੍ਰੂਫ ਟੈਂਟਾਂ ਦੇ ਵਿੱਚ ਰੇਲੀਆਂ ਕਰਦਾ ਕਈ-ਕਈ ਕਰੋੜ ਦੇ ਸਾਊਂਡ ਲਾਉਣਾ ਤੂੰ ਕਹਿੰਦਾ ਮੈਂ ਆਮ ਘਰ ਦਾ ਮੁੰਡਾ ਮੈਂ ਇੱਕ ਦਰਮਿਆਨੇ ਘਰ ਚੋਂ ਠੋਠਿਆ ਇਹ ਆਮ ਘਰਾਂ ਦੇ ਮੁੰਡਿਆਂ ਨੂੰ ਬਰਬਾਦਤ ਨਹੀਂ ਕਰਦੇ ਅੱਜ ਕੱਲ ਨੂੰ ਆਮ ਨਹੀਂ ਦੇ ਲਿਆ ਵੋਲਟ ਪ੍ਰੂਫ ਟੈਂਟਾਂ ਦੇ ਵਿੱਚ ਕਈ-ਕਈ ਕਰੋੜਾਂ ਦੇ ਟੈਂਟ ਲਾ ਕੇ ਕਈ-ਕਈ ਕਰੋੜਾਂ ਦੇ ਸਾਊਂਡ ਲਗ ਰੇਲੀਆਂ ਕਰਦਾ ਆ ਸਾਰ ਲੈ ਲੈ ਉਹਨਾਂ ਦੀ ਬਾਹ ਫੜ ਲਾ ਢਾਈ ਕਿੱਲਿਆਂ ਵਾਲਾ ਬੰਦਾ ਵਿਚਾਰਾ ਕਿਸਾਨ 3 ਲੱਖ 60 ਹਜ਼ਾਰ ਦੀ ਮੋਟਰ ਲਵਾਈ ਸੋਲਰ ਵਾਲੀ ਖਤਮ ਕਰਤੀ ਗੜਿਆਂ ਨੇ ਤੀ ਉੱਠ ਖੜੂ ਇਹ ਖਬਰ ਹੈ ਢਾਈਕਲੇ ਵਾਲੇ ਨੇ ਕੋਈ ਖੂ ਪਟਿਆ ਹੋਊਗਾ ਉਹ ਗਹਿਣੇ ਤੇ ਰੀ ਹੋਊ ਕੀ ਕੀਤਾ ਉਹ ਬਾਜੂ ਫੜੇ ਉਹਨਾਂ ਦੇ ਬੈਂਕ ਤੋਂ ਕੋ ਲੋਨ ਕਰਜ਼ਾ ਲਿਆ ਹੋਣਾ ਯਾਰ 2 ਸਾਲ ਹੋ ਗਏ ਨਰਮਾ ਮਰਦੇ ਨੂੰ ਤਾਂ ਮੋਟਰ ਲਵਾਈ ਜਿene 2 ਸਾਲ ਹੋ ਗਏ ਨਰਮਾ ਤੁਹਾਨੂੰ ਪਤਾ ਹੀ ਹੈ ਰਿਆ ਸੁਨਿਆ ਮਾੜੀਆਂ ਵੀ ਮਾੜੇ ਹਾਂ ਜੀ ਯਾ ਕੋਈ ਸਾਡਾ ਕਨੈਕਸ਼ਨ ਦਾ ਇੰਤਜ਼ਾਮ ਕਰਕੇ ਦਿਓ ਜੀ ਫਿਰ ਅਸੀਂ ਤੁਹਾਨੂੰ ਬੱਸ ਬਈ ਮਰਦਿਆਂ ਨੇ ਅੱਖ ਚੱਬਿਆ ਇਹ ਨਹੀਂ ਹੈ ਹੈ ਨਰਮਾ ਨਰਮਾ ਹੋਣ ਵਾਸਤੇ ਲੋਕੀਂ ਨਾਲ ਬਸ ਬਸ ਬਾਕੀ ਗਿਰਦੌਰੀ ਕਰਕੇ ਸਾਡੇ ਜਜ਼ਬਾਤਾਂ ਨਾਲ ਖੇਡਦੇ ਆ ਦੋ ਘਾਲੋ ਕੇ ਗਰਦੌਲੀ ਕਰਕੇ ਬਸ ਕੋਈ ਸਾਰੀ ਨਹੀਂ ਲੈਂਦਾ ਮੁੜ ਕੇ ਆਉਂਦਾ ਨਹੀਂ ਬਾਈ ਗਰਦੌਲੀਆਂ ਵੀ ਨਾਂ ਦੀਆਂ ਨੇ ਅੱਛਾ ਜੇ ਦੇਣਗੇ ਆਓ ਪਹਿਲਾਂ ਗੱਲ ਕਰਕੇ ਹਟਿਆਂ 5-4000 ਰੁਪਏ ਕਿਲੇ ਦਾ ਫਾਦਣਗੇ 5-4000 ਰੁਪਏ ਐਪ ਐਪ 20 ਤੋਂ ਲੈ ਕੇ ਫਿਰ 30 30 ਵਾਹ ਭਾਈ ਤੇਲ ਦੇ ਖਰਚੇ ਆ ਮਾਨ ਸਾਹਿਬ ਇਧਰ ਅਕਲ ਕਰਾ ਗਾ ਇਧਰ ਹੱਥ ਮਾਰ ਅਕਲ ਨੂੰ ਆਪਣੀ ਵੀ ਇਧਰ ਧਿਆਨ ਦੇ ਲੋਕਾਂ ਦਾ ਤੇ ਮੈਂ ਲੋਕਾਂ ਨੂੰ ਕਹਣਾ ਪੰਜਾਬ ਦਾ ਨੂੰ ਵੀ ਲੋਕਾਂ ਨੂੰ ਘੇਰ ਕੇ ਸਵਾਲ ਕਰੇ ਹੁਣ ਆਉਣਗੇ ਪਿੰਡਾਂ 'ਚ ਉਦੋਂ ਸੱਤਾਂ ਬੁੱਲ ਲਾਉਣਗੇ ਉਹਨੂੰ ਸਾਰਾ ਸਾਰਾ ਪਿੰਡ ਇਕੱਠਾ ਹੋ ਜਾ ਕਰੋ ਉੱਥੇ ਜੇ ਬਚਣਾ ਤੇ ਨਹੀਂ ਦੱਸਣਾ ਤੇ ਹੈ ਜਿਹਦਾ ਨੁਕਸਾਨ ਹੋ ਗਿਆ ਜਿਹਦੇ ਗੜੇ ਮਾਰ ਗਿਆ ਜਾਂ ਕੋਈ ਹੋਰ ਨੁਕਸਾਨ ਹੋ ਗਿਆ ਜਿਹਦਾ ਪੁੱਤ ਧੀ ਕੋ ਚੱਟੇ ਨਾ ਮਰ ਗਿਆ ਉਹੀ ਬੰਦੇ ਉੜਦੇ ਆ ਬਾਕੀ ਘਰਾਂ 'ਤੇ ਇਹ ਬਾਰੀ ਸਾਰਿਆਂ ਦੀ ਆ ਜਾਣੀ ਹੈ ਅੱਜ ਇਹ ਤੇਰੇ ਕਲਪ ਦੇ ਫਿਰਦੇ ਆ ਪਿੰਡ ਦੇ ਫਿਰਦੇ ਤੁਹਾਡਾ ਨੁਕਸਾਨ ਹੋ ਗਿਆ ਬਾਕੀ ਘਰਾਂ 'ਤੇ ਤੇ ਕੱਲ ਨੂੰ ਘਬਰਾ ਅਗਲੇ ਸਾਲ ਕੋਈ ਨੁਕਸਾਨ ਹੋਰ ਕਿਸੇ ਪਾਸੇ ਹੋ ਜਾ ਉਦੋਂ ਸੋ ਲੋਕਾਂ ਨੂੰ ਅਪੀਲ ਕਰਦਾ ਹਾਂ ਬਾਈ ਇਕੱਠੇ ਹੋ ਕੇ ਛੜਕਾਂ ਦੇ ਨਿਕਲੋ ਜੇ ਚਾਹਣਿਆ ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੈ ਹੋਰ ਕੀ ਕੀ ਆ ਕਣਕ ਦੇਖੋ ਹੀ ਤੁਸੀਂ 80% ਤਾਂ ਮਰੀ ਗਈ ਆ ਜਿਹੜੀਆਂ ਬੱਲੀਆਂ ਖੜੀਆਂ ਆਂਗਾ ਇਹ ਵੀ ਟੁੱਟੀਆਂ ਨੇ ਜੇ ਹਰੀਆਂ ਇਹਨਾਂ ਦਾ ਝੰਡਾ ਪਤਾ ਹੈ ਨਹੀਂ ਆ ਝੰਡਾ ਪਤਾ ਬੱਸ ਆ ਬਾਈ ਵਿੱਚ ਕਿੰਨੇ ਕਿਵੇਂ ਪਰਦੇ ਲੱਗਿਆ ਸੁਪਰਵਾਜੀ ਇਹਦਾ ਇਹਦੇ ਵਿੱਚ ਬਾਕੀ ਦਾਣੇ ਨਹੀਂ ਪੈਣੇ ਬੱਲੇ ਨਹੀਂ ਪੈਣਾ